ਲੈ ਆ ਵੀ ਤੁਹਾਨੂੰ kabootar ਦਿਖਾਉਣ ਲੱਗਿਆ ਬਾਈ ਹਰਦਾਸਪੁਰੇ ਵਾਲੇ ਚੰਨੀ ਹੁਣਾਂ ਦੇ। ਤੇ kabootar ਸਿਆਉਣੇ ਹੀ ਨੇ ਸਾਰੇ ਰੱਖੇ ਵੇ, ਪਰ ਚੰਨੀ ਦੀ ਵੀ ਮੇਰੇ ਵਾਂਗੂ ਨੀਤ ਬਾਹਲੀ ਮਾੜੀ ਆ, kabootar ਨਹੀਂ ਦਿੰਦਾ ਕਿਸੇ ਨੂੰ ਛੇਤੀ ਕਿਤੇ। ਆਹ ਦੇਖ ਲਾ, ਉਹਦੀ ਰੋਣ ਲੱਗ ਗਿਆ, ਕਹਿੰਦਾ ਮੈਂ ਮੁਨੀ ਵੇਚਣੇ ਹੈਗੇ। ਅਸੀਂ ਦੋਨਾਂ ਬੰਦਿਆਂ ਨੇ ਰਾਏ ਕਰ ਲਈ ਵੀ ਵੇਚਾਂਗੇ, ਉਹ ਕਹਿੰਦਾ ਮੈਂ ਨਹੀਂ ਵੇਚਣਾ ਕੋਈ ਵੀ ਵਿੱਚੋਂ kabootar. ਅਸੀਂ ਕਿਹਾ ਵੀ ਅਸੀਂ ਤਾਂ ਫੜਾਵਾਂਗੇ। ਅਸੀਂ ਮੇਰੀ ਗੱਲ ਸੁਣ ਲਾ, ਆਪਾਂ ਨੂੰ ਬੰਦੇ ਨੇ ਕਿਹਾ ਚੰਨੀ ਦੋ ਜੋੜੀ ਲੈਣੇ, ਬਾਹਲੇ ਨਹੀਂ ਲੈ ਕੇ ਜਾਂਦਾ, ਬਾਹਲੇ ਨਹੀਂ ਲੈ ਕੇ ਜਾਂਦੇ। ਤੇਰੇ ਨਾਲ ਵਾਅਦਾ ਰਹਿ ਗਿਆ ਯਾਰ ਬਸ। ਜੇ ਮੈਂ ਊਂ ਲੈ ਜਾਂ ਫੜ ਕੇ ਫੇਰ ਕਿਹੜਾ, ਫਿਰ ਤੂੰ ਹੱਥ ਫੜ ਲੇਗਾ ਮੇਰਾ?
ਤੇਰਾ ਤਾਂ ਨਹੀਂ ਫੜਦੇ।
ਬਸ ਫੇਰ ਕੀ ਤੂੰ ਕਹਿ ਦੇਗਾ ਵੀ ਆਹ ਨਹੀਂ ਦੇਣਾ, ਉਹ ਨਹੀਂ ਦੇਣਾ। ਉਹ ਯਾਰ ਆਪਾਂ ਆਪਦੀ ਜ਼ਿੰਮੇਵਾਰੀ ਵਾਲੇ ਬੰਦੇ ਨੂੰ ਦਬਾਉਣੇ ਆ ਵਿਚਾਰੇ ਨਾਲ ਕਈ ਠੱਗੀਆਂ ਠੋਰੀਆਂ ਜਿਹੀਆਂ ਹੋ ਗਈਆਂ ਯਾਰ। ਉਹ ਕਹਿੰਦਾ ਮੈਥੋਂ ਐਂ ਹੋ ਗਿਆ, ਹੋ ਗਿਆ, ਖੈਰ ਪਤਾ ਨਹੀਂ ਤਾਂ ਉਹਨੂੰ ਆਪ ਨਹੀਂ ਉਡਾਉਣੇ ਆਏ, ਪਤਾ ਨਹੀਂ ਕਿਵੇਂ। ਚੱਲ ਮੈਂ ਕਿਹਾ ਇੱਕ ਵਾਰੀ ਮੇਰੇ ਕਹੇ ਲੈ ਲੈ ਭਰਾਵਾ।
ਜਿਹਦੇ ਬੈਠਾ ਕੇ ਦੇਖਦਾ ਸੀ ਤੋਤੇ ਆਹ ਬੈਠਾ ਉਹ ਨਾਲ ਆਹ ਦੇਖ ਲਾ ਜੀ।
ਹੈਂ ਹਾਂ, ਆਹ ਉੱਡ ਗਿਆ kabootar ਮੇਰਾ ਫੇਵਰੇਟ ਸੀ। ਆਹ ਬੈਠਾ ਉਹ ਡੱਬੇ ਡੁੱਬੇ ਜਿਹੜੇ ਤੈਨੂੰ ਮੈਂ ਕਹਿੰਦਾ ਸੀ, ਉਹ ਮੈਂ ਕਿਹਾ ਇਹਨੂੰ ਮਾਪੀ ਨੂੰ ਕਹਿ ਕੇ ਹਟਿਆ।
ਆ ਇੱਧਰ ਮੇਲੇ ਵੇ ਡੱਬੇ ਡੁੱਬੇ ਬਥੇਰੇ ਨੇ।
ਸਾਰੇ ਵੱਡੇ kabootar ਨੇ ਆਹ ਬਾਈ, ਤੁਸੀਂ ਐਂ ਦੇਖ ਲਓ ਵੀ ਇੰਨੇ kabootar ਰੱਖੀ ਬੈਠਾ ਲੈ ਵੱਡੇ ਲੈ। ਕੋਈ ਹੈ ਕੰਮ ਉੱਤੋਂ ਦੀ ਚੜਿਆ ਪਿਆ ਕਬੂਤਰਾਂ ਦੀ, ਜਿਵੇਂ ਕਹਿੰਦੇ ਹੁੰਦੇ ਆ ਵੀ ਗੌਰ ਘੱਟ ਹੁੰਦੀ ਆ, ਬਸ ਦਾਣਾ ਪਾਣੀ ਪਾ ਦਿੰਦੇ ਆ, ਉਹਦਾ ਉਡਾਉਣ ਦਾ ਘੱਟ ਰਹਾਉਣਾ ਇਹਨਾਂ ਨੂੰ।
ਹਾਂਜੀ, ਦੇਖ ਲਾ ਥੱਲੇ ਕਿਵੇਂ ਚੜੀ ਜਾਂਦਾ।
ਇੱਕ ਬੰਦੇ ਦੇ ਆਲ ਜੂ ਕੇ ਮੁੱਕਰ ਗਿਆ ਤਾਂ ਮਨ ਭਰਿਆ ਹੋਇਆ ਚੰਨੀ ਦਾ, ਉਹਦੇ ਨਾਲ ਕਈ ਬੰਦੇ ਕਰਕੇ। ਇਹ ਕਹਿੰਦਾ ਜੀ ਨਹੀਂ ਕਰਦਾ ਹੁਣ ਕਿਸੇ ਨੂੰ ਵੀ ਦੇਣ ਨੂੰ। ਚੱਲ ਮੈਂ ਕਿਹਾ ਕੋਈ ਨਾ, ਐਂ ਤਾਂ ਹੁੰਦਾ ਹੀ ਆ, ਜਿਵੇਂ ਕਹਿੰਦਾ ਸਾਰੀ ਉਮਰ ਤਾਂ ਰੁੱਸ ਕੇ ਵੀ ਨਹੀਂ ਚੱਲਦੀ ਹੁੰਦੀ, ਸਾਰੀ ਉਮਰ ਮੰਨ ਕੇ ਵੀ ਨਹੀਂ ਚੱਲਦਾ ਕੰਮ, ਇਹਦਾ ਚੱਲੀ ਜਾਂਦਾ। ਸ਼ੌਂਕ ਕਰਾ ਦੇਣਾ ਤੁਹਾਨੂੰ, ਵੈਸੇ ਵੀਡੀਓ ਬਣਾਉਣ ਤਾਂ ਦਿੰਦੇ ਨਹੀਂ ਸੀ ਇਹ ਵੱਡੇ ਕਬੂਤਰਾਂ ਦੀ, ਕਹਿੰਦੇ ਰਹਿਣ ਦੇ ਯਾਰ, ਫਿਰ ਮੰਗਣ ਵਾਲਾ ਹੈਰਾਨ ਕਰਨ ਲੱਗ ਜਾਂਦਾ, ਵਿੱਚ ਲਿਆਦੀ ਜਿਹੜੇ ਬਾਹਲੇ ਗੂੜੇ ਆ ਉਹ ਲੱਗ ਜਾਣਗੇ।
ਆ ਬੈਠਾ ਖੁੱਡ ਥੱਲੇ ਜਮਾ ਉਹ ਡੱਬਾ ਉਹ ਦੇ ਅੱਗੇ ਡੱਬਾ ਉਹ ਬੈਠਾ ਸਾਰਿਆਂ ਨਾਲੋਂ ਖੁੱਲ ਆਹ ਖੜਦਾ।
ਮੈਂ ਕਿਹਾ ਚੱਲ ਕੋਈ ਨਾ। ਹੈਂ ਹਾਂ। ਇਹਨਾਂ ਕੋਲੇ ਬਾਈ ਫੌਜੀ ਧਮੋਟ ਵਾਲੇ ਪਿਓਰ kabootar ਬੈਠੇ ਆ, ਵਿਕਰ ਵਾਲੇ, ਨਿਹੰਗ ਵਾਲੇ ਜਿਹੜੇ ਆਪਾਂ ਕਹਿ ਦਿੰਦੇ ਆ ਉਹ ਪਿਓਰ ਬੈਠੇ ਆ। ਬਾਈ ਮਿੱਕੀ ਗਾਮੀ ਵਾਲਾ kabootar ਸੀ ਇੱਕ, ਇਹਨੇ ਮੁੱਲ ਲੈਤੇ ਸੀ kabootar, ਉਹ ਹੈਗੇ ਇਹਨਾਂ ਕੋਲੇ। ਤੇ ਇਹ ਕਿੰਨਾ ਕੋਲੇ ਬਾਬੇ ਪੁੰਨੂ ਵਾਲੇ kabootar ਪਿਓਰ ਬੈਠੇ ਗਾਲ ਸਿਰੇ, ਬਾਹਲੇ ਚੰਗੇ ਨੇ ਆਏ ਜੀ। ਨਿਹੰਗ ਵਾਲੇ ਤਾਂ, ਨਿਹੰਗ ਵਾਲੇ ਤੇ ਬਾਬੇ ਨਿਹੰਗ ਵਾਲੇ ਤੇ ਬਾਬੇ ਫੌਜੀ ਧਮੋਟ ਵਾਲੇ ਤਾਂ ਵੱਧ ਨੇ ਇਹਨਾਂ ਕੋਲੇ ਥੋੜੇ ਜਿਹੇ। ਆਹ ਯਾਰ ਰੱਤੇ ਸਾਰੇ ਬਾਬੇ ਨਿਹੰਗ ਵਾਲੇ ਆ ਬਾਈ, ਇਹ ਤਾਂ ਮੈਂ ਕਹਿੰਦਾ ਕਿਸੇ ਨੇ ਦਿਖਾਈ ਨਹੀਂ ਹੋਣੇ, ਤਾਂ ਹੀ ਨਹੀਂ ਵੀਡੀਓ ਬਣਾਉਣ ਹਰਾਮੀ ਸੀ ਚੰਨੀ। ਇਹਨੂੰ ਬਾਹਰ ਭੇਜ ਯਾਰ, ਕਬੂਤਰਾਂ ਬਾਰੇ ਦੱਸੀ ਤੂੰ ਮੈਨੂੰ। ਇਹ ਦੱਸ, ਆਹ ਬੰਦਾ ਬਾਈ ਦੱਸਣ ਨਹੀਂ ਦਿੰਦਾ ਕਬੂਤਰਾਂ ਬਾਰੇ। ਆਹ ਖੜਾ, ਆਹ ਪਛਾਣ ਕਰ ਲਓ, ਬੰਨ ਲਏ ਇਹਨੂੰ ਬਾਜੀ ਤੇ ਕੱਲਾ ਕੱਲੇ kabootar ਬਾਰੇ ਪੁੱਛੋਗਾ, ਦੱਸ ਕਿਹੜੇ ਕਿਹੜੇ।
ਮੈਂ ਜਾਂਦੇ ਨਹੀਂ ਬਾਜੀ ਛੱਡ ਦੇ।
ਜਾਂਦਾ ਹੀ ਨਹੀਂ ਹੈਗਾ।
ਇਹ ਕਹਿੰਦਾ kabootar ਨਾ ਦੱਸਿਓ। ਇਹ ਮੈਂ ਬੜਿਆ ਬੜੂ ਕੇ ਮਾਂਪੀ ਨੂੰ ਪਹਿਲਾਂ ਵਾਲੀ ਵੀਡੀਓ 'ਚ ਪੁੱਛ ਰਿਹਾ ਸੀ ਕਬੂਤਰਾਂ ਬਾਰੇ, ਇਹਨੇ ਹੁਣ ਜਵਾਬ ਦਿੱਤਾ, ਕਹਿੰਦਾ ਦੱਸਣ ਨਹੀਂ ਦੇਣਾ ਕਬੂਤਰਾਂ ਨੂੰ। ਇਹਨੂੰ ਮਾਂਪੀ ਭੇਜ ਦੇ ਬਾਹਰ, ਚਾਹ ਚੂ ਲੈਣ ਭੇਜ ਦੇ ਬਾਈ ਬਣ ਕੇ।
ਜਾਂਦਾ।
ਜਾ ਪਾਣੀ ਤਾਂ ਲਿਆ ਦੇ, ਪਾਣੀ ਪਿਆ ਦੇ।
ਦੇਖ ਲਾ ਲਲਕ ਕਿੰਨੀ ਪਹਿਲੇ ਨਾ kabootar ਬੰਦੇ ਦੀ ਨੀਤ ਨਹੀਂ ਭਰਦੀ, ਕਿੰਨੇ ਮਰਜੀ ਹੁਣ ਉਹਨੂੰ ਐਂ ਲੱਗ ਸ਼ੌਂਕ ਹੁੰਦਾ ਯਾਰ ਨਾ, ਤਿਉ ਪੈ ਜਾਂਦਾ ਬੰਦੇ ਦੇ ਜਾਨਵਰਾਂ ਨਾਲ, ਉਹਨੂੰ ਐਂ ਹੋ ਜਾਂਦਾ ਵੀ ਯਾਰ ਨਹੀਂ ਦੇਣੇ ਨਹੀਂ, ਮੇਰਾ ਇਹਨਾਂ ਨਾਲ ਟਾਈਮ ਇੰਨਾ ਲੰਘਿਆ ਵੇ ਹਨਾ, ਇਹਨਾਂ ਨੇ ਔਖਾ ਟਾਈਮ ਲੰਘਾਇਆ ਕਬੂਤਰਾਂ ਨੇ, ਨਾ ਬਣਾਇਆ ਉਹ kabootar ਬਣਦਾ ਕਾਹਨੂੰ ਜੀ ਨਹੀਂ ਕਰਦਾ ਬੰਦੇ ਦਾ। ਤਾਂ ਦੇਖਿਆ ਬਈ ਇਹੋ ਜਿਹੇ ਰੰਗ ਕਿਤੇ ਕਬੂਤਰਾਂ ਦੇ? ਦੱਸਿਓ ਕਰਾਂ, ਇੰਨੇ ਰੰਗ ਦਿਖਾਏ ਆ ਕਿਸੇ ਖਿਡਾਰੀ ਨੇ ਕਬੂਤਰਾਂ ਦੇ? ਸਾਰੇ ਰੰਗ ਨੇ, ਜਿਹੜਾ ਮਰਜ਼ੀ ਦੇਖ ਲਓ। ਤੇ ਪਿਓਰ ਕਰ ਕਰਕੇ ਕਰਕੇ ਰੰਗ ਤਾਂ ਹੋਏ ਵੀ ਆਏ, ਨਹੀਂ ਨਹੀਂ ਕੱਲੇ ਕੱਲੇ ਜੋੜੇ ਦਾ ਲਾ ਕੇ ਇਹ ਬੱਚਾ ਕਢਾਉਂਦੇ ਆ ਤਾਂ ਐ ਹੋਏ ਵੇ ਆ, ਨਹੀਂ ਤਾਂ ਕਾਹਨੂੰ ਹੋਣੇ ਸੀ। ਨਾਲੇ ਕੱਦ ਕਾਠ ਦੇਖੋ ਕਿੰਨੇ ਆ ਕਬੂਤਰਾਂ ਦੇ। ਕਾਲ ਸਿਰੇ ਜਾਂ ਨਹੀਂ ਪੁੰਨੂ ਵਾਲੇ ਬਾਬੇ ਵਾਲੇ ਥੋੜੇ ਰਹਿ ਗਏ kabootar ਤੁਹਾਡੇ ਕੋਲੇ। ਮਾਰ ਮੁਰ ਕੇ ਕੀ ਚੱਕਰ ਪੈ ਗਿਆ ਤਾਂ ਲੈ ਗਏ ਲੋਕ?
ਉਹ ਆਂਡੇ ਘੱਟ ਹੀ ਧਰਦੇ ਆ ਇਹ, ਆਂਡੇ ਘੱਟ ਕੱਢਦੇ ਆ।
ਅੱਛਾ, ਅੰਡੇ ਘੱਟ ਧਰਦੇ ਆ, ਤਾਂ ਹੀ ਤਾਂ ਕਹਿਣਾ ਬਾਬੇ ਪੁੰਨੂ ਵਾਲੇ ਵੀ kabootar ਬਹੁਤ ਸੀ ਤੁਹਾਡੇ ਕੋਲੇ ਯਾਰ, ਆਹ ਲਾਲ ਸਿਰੇ ਕਾਲ ਸਿਰੇ ਜੇ।
ਸਾਖੀ ਦੇ ਵੀ
ਹੈਗੀਆਂ ਦੋ ਜੋੜੀਆਂ ਦੇ ਮੇਲੀਆਂ ਵੀ ਇੱਧਰ ਇਹ।
ਆਹੋ ਦੇਖ ਲਈਆਂ ਮੈਂ।
ਤਾਂ ਸਾਖੀ ਰੂਪੇ ਘਰੋਂ ਆਏ ਆ।
ਹੈਂ ਜੀਤੇ ਚੱਲਣ ਵਾਲੇ ਦੇ?
ਆ ਰੂਪੇ ਘਰੋਂ ਆਏ ਨਾ ਨਾ, ਰੂਪੇ ਦੇ ਸਮਾਨ ਦੇ ਜਸਪ੍ਰੀਤ ਦੇ ਗਿਆ ਸੀਗਾ, ਜਸਪ੍ਰੀਤ ਜੋੜੀ
ਅੱਛਾ, ਰੂਪੇ ਸਮਾਲਸਰ ਵਾਲੇ ਦੇ। ਆਹ ਰੂਪੇ ਦੇ ਘਰੋਂ ਆਏ ਬਾਈ, ਬਾਈ ਦੇ ਜਸਪ੍ਰੀਤ ਬਾਹਲੇ ਚੰਗੇ kabootar ਨੇ, ਜੱਸੋ ਵਾਲਾ kabootar ਉਹਨਾਂ ਦੇ ਸਾਰੇ ਹੀ ਮਸ਼ਹੂਰ ਨੇ ਉਹਨਾਂ ਕੋਲੇ kabootar.
ਨਾਲ ਬਿੱਕਰ ਦੇ ਗਿਆ ਸੀ, ਬਿੱਕਰ ਨਾਲ ਜਸਪ੍ਰੀਤ ਨਾਲ ਵਾਲੀ ਸੀ ਆਪਣੀ ਬਾਅਦ ਚ।
ਹਾਂ, ਵਿਕਰ ਦੀ ਬਣਾਉਣੀ ਆ ਕਬੂਤਰਾਂ ਦੀ ਵੀਡੀਓ ਰਹਿੰਦੀ ਆ ਵਿਕਰ ਦੀ। ਚੱਲ ਅੱਜ ਤੁਹਾਡੇ ਕੋਲੇ ਦੇਖ ਲਏ, ਰੂਹ ਖੁਸ਼ ਹੋ ਗਈ। ਹੁਣ ਉਹਦੇ ਕੋਲੇ ਦੇਖਾਂਗੇ ਕਿਹੋ ਜਿਹੇ ਉਹਦੇ ਕੋਲੇ।
ਉਹ ਛੱਡਿਆ।
ਦਿਖਾਈਏ ਹੋਰ ਖੁੱਡੇ ਵੀ ਜਾਂ ਸਰਜੂ?